ਅੱਜ ਅਸੀਂ ਧੰਨ ਧੰਨ shri guru Angad Sahib ji ਮਹਾਰਾਜ ਜੀ ਦੇ ਵੇਲੇ ਦੀ ਇੱਕ Sakhi ਨੂੰ ਸਰਵਣ ਕਰਾਂਗੇ, ਜੋ ਉਸ ਸਮੇਂ ਜੋ ਇੱਕ ਸਿੱਖ ਭਾਈ ਜੀਵਾ ਜੀ ਹੋਏ ਹਨ। ਭਾਈ ਜੀਵਾ ਜੀ ਗੁਰੂ ਅੰਗਦ ਦੇਵ ਜੀ ਦੇ ਉਪਦੇਸ਼ਾਂ ਨੂੰ ਹਰ ਸਮੇਂ ਮੰਨਦੇ ਸਨ ਤੇ ਉਹਨਾਂ ਵਾਸਤੇ ਇੱਕ ਜੋ ਹਰ ਰੋਜ਼ ਆਪਣੇ ਘਰ ਤੋਂ ਜੋ ਖਿਚੜੀ ਬਣਾ ਕੇ ਲਿਆਇਆ ਕਰਦੇ ਸਨ ਗੁਰੂ ਵਾਸਤੇ। ਤੇ ਕਹਿੰਦੇ ਨੇ ਕਿ ਸਮਾਂ ਬੀਤਦਾ ਗਿਆ, ਇੱਕ ਦਿਨ ਇਹੋ ਜਿਹਾ ਆਇਆ ਕਿ ਗੁਰੂ ਵਾਸਤੇ ਖਿਚੜੀ ਤਿਆਰ ਕਰਕੇ ਘਰੋਂ ਲਿਜਾਉਣ ਲੱਗਿਆ, ਜਾਣ ਲੱਗਿਆ, ਤਾਂ ਕੀ ਹੋਇਆ ਕਿ ਅਰਦਾਸ ਬਹੁਤ ਹੀ ਜ਼ੋਰ ਨਾਲ ਜੋ ਹਨੇਰੀ ਅਤੇ ਮੀਂਹ ਪੈਣਾ ਸ਼ੁਰੂ ਹੋ ਗਿਆ। ਕਾਫੀ ਸਮਾਂ ਮੀਂਹ ਪੈ ਰਿਹਾ ਤੇ ਭਾਈ ਜੀਵਾ ਜੀ ਨੂੰ ਹੁਣ ਲੱਗਿਆ ਕਿ ਮੈਂ ਹਰ ਰੋਜ਼ ਗੁਰੂ ਵਾਸਤੇ ਖਿਚੜੀ ਲੈ ਕੇ ਜਾਂਦਾ ਹਾਂ, ਕਿ ਅੱਜ ਮੇਰੀ ਸੇਵਾ ਵਿੱਚ ਜੋ ਵਿਘਨ ਪੈ ਜਾਣਾ ਹੈ। ਤਾਂ ਭਾਈ ਜੀਵਾ ਜੀ ਨੇ ਕੀ ਕੀਤਾ, ਉਸ ਪਰਮਾਤਮਾ ਅੱਗੇ ਅਰਦਾਸ ਕੀਤੀ ਕਿ ਅੱਜ ਮੈਂ ਗੁਰੂ ਜੀ ਵਾਸਤੇ ਖਿਚੜੀ ਲੈ ਕੇ ਜਾਣੀ ਹੈ, ਕਿ ਮੀਂਹ ਬੰਦ ਹੋ ਜਾਵੇ, ਹਨੇਰੀ ਬੰਦ ਹੋ ਜਾਵੇ ਤਾਂ ਮੈਂ ਗੁਰੂ ਕੋਲ ਪਹੁੰਚ ਜਾਵਾਂ। ਤੇ ਕਹਿੰਦੇ ਨੇ ਕਿ ਅਰਦਾਸ ਜਦੋਂ ਕੀਤੀ ਸਫਲ ਹੋ ਗਈ। ਕੁਝ ਸਮੇਂ ਬਾਅਦ ਜੋ ਗੁਰੂ ਜੀ ਕੋਲੇ ਪਹੁੰਚਿਆ ਤਾਂ ਗੁਰੂ ਅੰਗਦ ਦੇਵ ਜੀ ਮਹਾਰਾਜ ਜੀ ਨੇ ਖਿਚੜੀ ਛਕਣ ਤੋਂ ਮਨਾ ਕਰ ਦਿੱਤਾ। ਜਦੋਂ ਖਿਚੜੀ ਛਕਣ ਤੋਂ ਮਨਾ ਕੀਤਾ ਤਾਂ ਗੁਰੂ ਜੀ ਨੂੰ ਭਾਈ ਜੀਵਾ ਜੀ ਕਹਿਣ ਲੱਗੇ, ਸਤਿਗੁਰੂ ਜੀ ਅੱਜ ਤੁਸੀਂ ਕਿਉਂ ਨਹੀਂ ਖਿਚੜੀ ਛਕ ਰਹੇ? ਤਾਂ ਗੁਰੂ ਸਾਹਿਬ ਨੇ ਕਿਹਾ ਕਿ ਅੱਜ ਤੂੰ ਕੀ ਕੀਤਾ ਹੈ, ਅੱਜ ਤੁਸੀਂ ਪਰਮਾਤਮਾ ਦੇ ਹੁਕਮ ਤੋਂ ਉਲਟ ਚੱਲੇ ਹੋ, ਕਿਉਂਕਿ ਅੱਜ ਤੁਸੀਂ ਬਹੁਤ ਹਨੇਰ ਤੇ ਮੀਂਹ ਆ ਰਿਹਾ ਸੀ, ਪਰ ਤੁਸੀਂ ਅਰਦਾਸ ਕਰਕੇ ਉਸ ਮੀਂਹ ਅਤੇ ਹਨੇਰੀ ਨੂੰ ਰੋਕ ਲਿਆ। ਭਾਵ ਤੁਹਾਡੀ ਅਰਦਾਸ ਤਾਂ ਪੂਰੀ ਹੋ ਗਈ, ਪਰ ਉਹ ਜੀਵ ਜੰਤੂਆਂ ਦਾ ਕੀ ਜਿਹੜੇ ਕਾਫੀ ਚਿਰ ਤੋਂ ਭੁੱਖੇ ਪਿਆਸੇ ਸਨ, ਉਹ ਫਸਲਾਂ ਦਾ ਕੀ ਜਿਹੜੀਆਂ ਸੁੱਕੀਆਂ ਸਨ।
ਕਿਉਂਕਿ ਉਹ ਪਰਮਾਤਮਾ ਨੇ ਆਪਣੀ ਮਰਜ਼ੀ ਦੇ ਅਨੁਸਾਰ, ਹੁਕਮ ਦੇ ਅਨੁਸਾਰ ਮੀਂਹ ਪਾਇਆ ਸੀ, ਹਨੇਰੀ ਘੱਲੀ ਸੀ, ਕਿਉਂਕਿ ਸਾਰਿਆਂ ਨੂੰ ਸੁੱਖ ਮਿਲ ਸਕੇ। ਜੋ ਧਰਤੀ ਵਿੱਚ ਬੀਜ ਹੋਇਆ ਸੀ ਉਸ ਨੂੰ ਪੁੰਗਰਨ ਵਾਸਤੇ ਮੀਂਹ ਪਾਇਆ ਸੀ ਪਰਮਾਤਮਾ ਨੇ। ਜੋ ਜੀਵ ਜੰਤੂਆਂ ਦਾ ਜੋ ਜੀਵਨ ਸੁਖਾਲਾ ਕਰਨ ਵਾਸਤੇ ਮੀਂਹ ਪਾਇਆ ਸੀ, ਪਰ ਅੱਜ ਤੁਸੀਂ ਉਹ ਪਰਮਾਤਮਾ ਦੇ ਹੁਕਮ ਤੋਂ ਉਲਟ ਚੱਲੇ ਹੋ, ਅੱਜ ਮੈਂ ਖਿਚੜੀ ਨਹੀਂ ਛਕਾਂਗਾ। ਤੇ ਜਦੋਂ ਇੰਨੀ ਬੇਨਤੀ ਜੋ ਕੀਤੀ, ਗੁਰੂ ਚਰਨਾਂ ਵਿੱਚ ਢਹਿ ਪਿਆ ਕਿ ਸਤਿਗੁਰੂ ਜੀ, ਮੈਨੂੰ ਇੱਦਾਂ ਲੱਗਿਆ ਸੀ ਕਿ ਸ਼ਾਇਦ ਮੈਂ ਆਪਣੀ ਸੇਵਾ ਤੋਂ ਟੁੱਟ ਹੋ ਜਾਵਾਂਗਾ, ਸੇਵਾ ਤੋਂ ਮੈਂ ਜੋ ਮੈਨੂੰ ਸੇਵਾ ਨਹੀਂ ਮਿਲ ਸਕਦੀ, ਮੈਂ ਕਿਤੇ ਅੱਜ ਵਿਘਨ ਨਾ ਪੈ ਜਾਵੇ। ਤਾਂ ਸਤਿਗੁਰੂ ਜੀ ਕਹਿੰਦੇ ਸੀ, ਕੋਈ ਗੱਲ ਨਹੀਂ, ਜੇ ਅੱਜ ਨਾ ਖਿਚੜੀ ਮਿਲਦੀ ਤਾਂ ਕਿਹੜੀ ਵੱਡੀ ਗੱਲ ਸੀ। ਪਰ ਪਰਮਾਤਮਾ ਦੇ ਹੁਕਮ ਤੋਂ ਉਲਟ ਚੱਲਣਾ ਕਦੇ ਵੀ ਸੇਵਾ ਜੋ ਸਫਲ ਨਹੀਂ ਹੋ ਜਾਇਆ ਕਰਦੀ, ਕਿਉਂ ਜਦੋਂ ਅਸੀਂ ਹੁਕਮ ਅਨੁਸਾਰ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਨਾ, ਤੇ ਫਿਰ ਅਸੀਂ ਸਫਲ ਹੋ ਜਾਇਆ ਕਰਦੇ ਹਾਂ। ਨਹੀਂ ਤਾਂ ਹਨੇਰੀ ਨਿੱਕੇ ਜਿਹੇ ਕਾਰਨ ਕਰਕੇ ਤੁਸੀਂ ਬਹੁਤ ਵੱਡੀ ਗਲਤੀ ਕੀਤੀ ਹੈ। ਅੱਜ ਤੋਂ ਕਦੇ ਵੀ ਇਹੋ ਜਿਹਾ ਕੰਮ ਨਹੀਂ ਕਰਨਾ ਜਿਹੜਾ ਪਰਮਾਤਮਾ ਤੋਂ ਉਲਟ ਹੋਵੇ, ਜਿਹੜਾ ਆਪਣੇ ਤੋਂ ਉਲਟ ਹੋਵੇ। ਤੇ ਅਸੀਂ ਸਾਰਿਆਂ ਨੂੰ ਰੱਬ ਦੇ ਹੁਕਮ ਵਿੱਚ ਹੀ, ਜੋ ਰਜ਼ਾ ਵਿੱਚ ਹੀ ਅਰਦਾਸ ਕਰਨੀ ਚਾਹੀਦੀ ਹੈ, ਜਿਹੜੀ ਸਾਨੂੰ ਭਾਉਂਦੀ ਹੋਵੇ ਵੀ ਵਾਕਿਆ ਹੀ ਠੀਕ ਹੈ, ਵੀ ਸਾਨੂੰ ਜ਼ਿਆਦਾ ਜ਼ਰੂਰਤ ਹੈ, ਉਹ ਅਰਦਾਸ ਕਰਨੀ ਚਾਹੀਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।